ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ Archana Makwana ਨੇ ਜੋ ਪੋਸਟ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਸੀ, ਉਹ ਵਾਇਰਲ ਹੋਣ ਤੋਂ ਬਾਅਦ ਇਸ ਦਾ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਅਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ, ਜਿਸ ਤੋਂ ਬਾਅਦ ਇਸ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਹੋਰ ਵੀਡੀਓ ਸਾਂਝੀ ਕੀਤੀ ਗਈ, ਜਿਸ ਵਿੱਚ ਇਸ ਨੇ ਕਿਹਾ ਕਿ ਮੈਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ ਅਤੇ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ। ਜਿਸ ਤੋਂ ਬਾਅਦ ਹੁਣ Archana Makwana ਵੱਲੋਂ ਇੱਕ ਹੋਰ ਵੀਡੀਓ ਜਿਹੜੀ ਹੈ ਆਪਣੇ ਇੰਸਟਾਗ੍ਰਾਮ ਉੱਤੇ ਸਾਂਝੀ ਕੀਤੀ ਗਈ, ਜਿਸ ਵਿੱਚ ਉਸਨੇ ਸਿਕਿਉਰਿਟੀ ਮਿਲਣ ਦੇ ਖੁਲਾਸੇ ਕੀਤੇ ਨੇ, ਜਿਸ ਵਿੱਚ ਉਹ ਕਹਿ ਰਹੀ ਹੈ ਕਿ ਮੈਨੂੰ ਹੁਣੇ-ਹੁਣੇ Gujarat Police ਦੇ ਵੱਲੋਂ ਸਿਕਿਉਰਿਟੀ ਮਿਲ ਚੁੱਕੀ ਹੈ। ਹਾਲਾਂਕਿ ਉਸਨੇ ਇਹ ਸਿਕਿਉਰਿਟੀ ਅਪਲਾਈ ਨਹੀਂ ਸੀ ਕੀਤੀ, ਪਰ ਮੇਰੀ ਸੇਫਟੀ ਨੂੰ ਧਿਆਨ ਵਿੱਚ ਰੱਖਦੇ ਹੋਏ Gujarat Police ਵੱਲੋਂ ਮੈਨੂੰ ਹੁਣੇ-ਹੁਣੇ ਸਿਕਿਉਰਿਟੀ ਮਿਲ ਚੁੱਕੀ ਹੈ ਅਤੇ ਮੈਨੂੰ ਚਾਹੁਣ ਵਾਲੇ ਮੇਰੀ ਚਿੰਤਾ ਨਾ ਕਰਨ ਅਤੇ ਮੈਂ ਬਿਲਕੁਲ ਸੇਫ ਹਾਂ ਅਤੇ ਮੈਂ Gujarat Police ਦਾ ਧੰਨਵਾਦ ਕਰਦੀ ਹਾਂ। ਤੁਸੀਂ ਵੇਖੋ ਅੱਗੇ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਤੁਸੀਂ ਵੇਖੋ ਅੱਗੇ ਇਹ video.
Hi guys, I've just received police protection from the Vadodara Crime Branch and I not even applied for it. So I feel really overwhelmed with gratitude to Vadodara Police and Gujarat Police for taking such a quick, prompt action. And for all those who are worried about me, please don't be. I'm safe. And thank you, Government of Gujarat, for giving me the protection. And thank you. Jai Hind, Har Har Mahadev.